ਉਹ ਨਹੀਂ ਨਹੀਂ, ਜਿਹੜੇ ਬੰਦੇ ਪਿੱਛੇ ਜਦੋਂ ਵੀਡੀਓ ਬਣਾਉਂਦੇ ਪਏ ਨੇ, ਉਹਨਾਂ ਦਾ ਵੀ ਤੇ ਬਾਕੀ ਗਾਣੇ ਵੀ ਸੁਣ ਲਓ। ਐ ਸਿਆਣੇ ਬਿਆਣੇ ਲੱਗੇ ਵੀਡੀਓ ਬਣਾਉਣ, ਬਾਕੀ ਦੇ ਵੀ ਸੁਣ ਲਓ ਆਪਦੇ।
ਨੀ ਮੈਂ ਤਾਂ ਆਪ ਮੈਂ ਡਿੱਗੀ ਆਂ, ਮੈਂ ਸਾਰਾ ਪੱਟ ਟੁੱਟ ਗਿਆ ਇੱਥੋਂ ਤੇ ਡੇਗਣ ਮੈਨੂੰ ਵੀ ਇੱਟਾਂ ਠੋਕ ਠੋਕ ਤੇ ਮੇਰੇ ਘਰ ਨੂੰ ਦੇਖ ਦਿੱਤਾ ਨੂੰ ਹੱਥੇ।
ਅਕਸਰ ਹੀ ਦੁਨੀਆ ਦੇ ਵਿੱਚ ਜ਼ਿਆਦਾਤਰ ਲੜਾਈ ਝਗੜੇ ਜਰ ਚੋਰੂ ਅਤੇ ਜ਼ਮੀਨ ਦੇ ਚੱਲਦੇ ਹੀ ਹੁੰਦੇ ਨੇ ਤੇ ਕਈ ਵਾਰ ਇਹ ਝਗੜੇ ਇੰਨੇ ਜ਼ਿਆਦਾ ਵੱਧ ਜਾਂਦੇ ਨੇ ਕਿ ਕਿਸੇ ਦੀ ਜਾਨ ਲੈਣ ਤੱਕ ਵੀ ਉਤਾਰੂ ਹੋ ਜਾਂਦੇ ਨੇ। ਇੱਕ ਅਜਿਹਾ ਹੀ ਮਾਮਲਾ ਸਾਹਮਣੇ ਆਇਆ ਹੈ ਜਲਾਲਾਬਾਦ ਤੋਂ, ਜਿੱਥੇ ਕਿ ਪਿੰਡ ਢਾਣੀ ਫੂਲਾ ਸਿੰਘ ਟੰਡੀ ਖੁਰਦ ਦੇ ਵਿੱਚ ਭਤੀਜਿਆਂ ਦੇ ਵੱਲੋਂ ਹੀ ਚਾਚੇ ਦਾ ਬੇਰਹਿਮੀ ਦੇ ਨਾਲ ਕਤਲ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਮਿਲੀ ਜਾਣਕਾਰੀ ਦੇ ਮੁਤਾਬਕ ਦੇ ਵਿੱਚ ਵਿਅਕਤੀ ਵੱਲੋਂ ਲਗਾਏ ਗਏ ਬੂਟਿਆਂ ਨੂੰ ਲੈ ਕੇ ਪੈਦਾ ਹੋਏ ਵਿਵਾਦ ਵਿੱਚ ਰਿਸ਼ਤੇਦਾਰੀ 'ਚ ਲੱਗਦੇ ਭਤੀਜਿਆਂ ਦੇ ਵੱਲੋਂ ਆਪਣੇ ਹੀ ਚਾਚੇ ਦਾ ਤੇਜ਼ਧਾਰ ਹਥਿਆਰਾਂ ਦੇ ਨਾਲ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ। ਦੱਸਦੀ ਕਿ ਮ੍ਰਿਤਕ ਸਾਬਕਾ ਸਰਪੰਚ ਵੀ ਹੈ।
ਹੂੰ
ਸਾਡੀ ਮਾਲਕੀ ਜ਼ਮੀਨ ਉੱਥੇ ਦੋ ਮਰਲੇ ਪਈ ਹੈ, ਸਾਡੇ ਬੂਟੇ ਲੱਗੇ ਹੋਏ ਸੀ ਤੇ ਗੇੜਾ ਮਾਰਨ ਚਾਚਾ ਜੀ ਗਏ ਤੇ ਉਹ ਨਜਾਇਜ਼ ਕਬਜ਼ਾ ਕਰਨਾ ਚਾਹੁੰਦੇ ਸੀ।
ਹੂੰ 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 ਹੂੰ
ਚਾਚਾ ਜੀ ਦੀ ਕੋਈ ਗੱਲ ਨਹੀਂ ਹੋਈ, ਕੋਈ ਬਾਤ ਨਹੀਂ, ਕੋਈ ਲੜਾਈ ਨਹੀਂ, ਝਗੜਾ ਨਹੀਂ ਸੀ ਪਹਿਲਾਂ। ਚਾਚੇ ਜੀ ਦੇ ਆਂਦੇ ਗਲ ਪੈ ਗਏ ਨੇ ਤੇ ਉਹਨਾਂ ਨੂੰ ਸੱਟਾਂ ਕਰਤੀਆਂ ਨੇ।
ਹੂੰ
ਤੇ ਉਹ ਬਲਵਿੰਦਰ ਸਿੰਘ ਸਨ of ਟੇਕ ਸਿੰਘ, ਨਾਲ ਉਹਨਾਂ ਦੀ ਮਿਸਿਜ ਤੇ
ਕੌਣ ਸੀ ਜੀ ਉਹ? ਕੌਣ ਲੋਕ?
ਹੂੰ ਕਿੰਨੇ ਲੋਕ ਸੀਗੇ?
ਨਾਲ ਉਹਨਾਂ ਦੀ ਮਾਤਾ ਜੀ। ਇੱਕ ਉਹਨਾਂ ਦੀ ਮਿਸਿਜ ਸੀ, ਇੱਕ ਉਹਨਾਂ ਦੀ ਮਾਤਾ ਜੀ ਸੀ, ਇੱਕ ਖੁਦ ਬਲਵਿੰਦਰ ਸਿੰਘ ਆਪ ਸੀ।
ਹਥਿਆਰ ਕੀ ਸੀ ਉਹਨਾਂ ਕੋਲ?
ਹਥਿਆਰ ਉਹਨਾਂ ਕੋਲ ਦਸਤਾ ਸੀ ਤੇ ਕਹੀ ਸੀ ਜੀ।
ਕਿਹੜੀ ਜਗ੍ਹਾ ਤੇ ਇਹ ਲੜਾਈ ਹੋਈ ਹੈ?
ਜਿ- ਅਹ ਜਿਹੜੀ ਸਾਡੀ ਜ਼ਮੀਨ ਸੀ ਉੱਥੇ ਜੀ,
ਕਿਹੜੇ ਪਿੰਡ?
ਹੂੰ ਟੰਡੀ ਖੁਰਦ।
ਢੰਡੀ ਖੁਰਦ।
ਅੱਛਾ, ਤੇ ਕੀ ਲੜਾਈ ਦੇ ਵਿੱਚ ਇਹ ਇਹ ਸਰਪੰਚ ਸਾਹਿਬ ਸੀਗੇ ਇਹ?
ਹਾਂਜੀ ਹਾਂਜੀ, ਖੁਦ ਹੀ ਸੀ ਜੀ।
ਇਹਨਾਂ ਦੇ ਨਾਲ ਕੌਣ ਸੀਗਾ?
ਇਹਨਾਂ ਦੇ ਨਾਲ ਕੋਈ ਨਹੀਂ ਸੀ ਜੀ, ਇਹ ਇਕੱਲੇ ਸਨ ਜੀ।
ਇਹ ਇਕੱਲੇ ਸਨ? ਅੱਛਾ, ਤੇ ਉਧਰ ਕਿੰਨੇ ਜਣੇ ਸਨ?
ਉਹ ਤਿੰਨ ਜਣੇ ਜੀ।
ਤੁਹਾਨੂੰ ਕਦੋਂ ਪਤਾ ਲੱਗਾ?
ਮੈਨੂੰ ਉਦੋਂ ਮੇਰੀ ਨਾਲ ਹੀ ਜ਼ਮੀਨ ਹੈ ਜੀ, ਪਾਸ ਹੀ ਸੜਕ ਦੀ ਦੂਸਰੀ ਸਾਈਡ ਤੇ, ਇਧਰਲੀ ਸਾਈਡ ਤੇ ਖੱਡੇ ਆ ਸਾਡੇ, ਇਧਰਲੀ ਸਾਈਡ ਤੇ ਮੇਰੀ ਜ਼ਮੀਨ ਹੈ।
ਹਾਂ ਹਾਂ ਹੂੰ
ਮੈਂ ਪੱਠੇ ਕੱਟ ਰਿਹਾ ਸੀ, ਮੈਂ ਵੇਖਿਆ ਵੀ ਚਾਚੇ ਨੂੰ ਢਾਈ ਖੜਿਆ, ਮੈਂ ਭੱਜ ਕੇ ਜਾ ਕੇ ਮੈਂ ਪਿੱਛੇ ਜਾ ਕੇ ਉਹਨਾਂ ਨੂੰ ਸਾਰਿਆਂ ਨੂੰ ਛਡਾਇਆ।
ਹੂੰ
ਮੌਤ ਮੌਕੇ ਤੇ ਹੀ ਹੋ ਗਈ ਸੀ?
ਹਾਂ, ਮੌਕੇ ਤੇ ਹੀ ਹੋ ਗਈ ਸੀ ਜੀ, ਬਸ ਮਾੜੇ ਮੋਟੇ ਸਾਹ ਸੀ ਜੀ, ਬਸ ਆਂਦੇ ਤੱਕ ਹੀ ਖਤਮ ਹੋ ਗਿਆ ਜੀ, ਮੌਕੇ ਤੇ ਹੀ ਉੱਥੇ ਖਤਮ ਹੋ ਗਿਆ ਸੀ ਜੀ।
ਹੂੰ ਜਿਨ੍ਹਾਂ ਦੀ ਮੌਤ ਹੋਈ ਹੈ, ਨਾਂ ਕੀ ਹੈ ਇਹਨਾਂ ਦਾ, ਕਿੰਨੀ ਉਮਰ
ਉਹਨਾਂ ਦਾ ਕਸ਼ਮੀਰ ਸਿੰਘ ਸਨ of Sohan Singh, ਉਮਰ ਪੈਂਹਠ ਦੇ ਲਗਭਗ ਜੀ।
ਉਮਰ ਕਿੰਨੀ ਸੀ ਜੀ? ਠੀਕ ਹੈ। ਮੌਜੂਦਾ ਸਰਪੰਚ ਸੀਗੇ?
ਨਹੀਂ ਜੀ, ਸਾਬਕਾ ਜੀ।
ਸਾਬਕਾ ਸਰਪੰਚ ਸੀਗੇ। ਇਹ ਕਿਹੜੇ ਪਿੰਡ ਦੇ?
ਇਹ ਢਾਣੀ ਫੁੱਲਾ ਸਿੰਘ ਜੀ।
ਢਾਣੀ ਫੁੱਲਾ ਸਿੰਘ।
ਹਾਂ, ਦਾਖਲੀ ਟੰਡੀ ਖੁਰਦ ਜੀ।
ਠੀਕ ਹੈ। ਹੁਣ ਇਹਦੀ ਇਤਲਾਹ ਦਿੱਤੀ ਹੈ ਤੁਸੀਂ ਪੁਲਿਸ ਨੂੰ?
ਹਾਂਜੀ, ਪੁਲਿਸ ਨੂੰ ਕੀਤੀ ਇਤਲਾਹ, ਮੁਲਾਜ਼ਮ ਆਏ ਖੜੇ ਆ, ਹੁਣ ਵੇਖਦੇ ਅੱਗੇ ਕਾਰਵਾਈ ਕੀ ਹੁੰਦੀ ਹੈ।
ਹੂੰ ਹੂੰ ਠੀਕ।
ਠੀਕ।
ਤੇ ਜਿਹੜੇ ਅ, ਆਰੋਪੀ ਜਿਹੜੇ ਤੁਸੀਂ ਜਿਨ੍ਹਾਂ ਨਾਲ ਲੜਾਈ ਹੋਈ ਹੈ, ਉਹਨਾਂ ਨਾਲ ਕੀ ਰਿਸ਼ਤਾ ਸੀਗਾ ਤੁਹਾਡਾ? ਜਾਣ ਪਛਾਣ ਸੀ, ਗੁਆਂਢੀ ਸਨ, ਕੌਣ ਸਨ?
ਇਹ ਸਾਡੇ ਸ਼ਰੀਕੇ ਸੀ, ਦੂਰ ਦੇ ਸ਼ਰੀਕੇ ਚੋਂ, ਦੂਰ ਦੇ ਸ਼ਰੀਕੇ ਚੋਂ ਜੀ।
ਅੱਛਾ, ਸ਼ਰੀਕੇ ਚੋਂ ਸਨ। ਤੇ ਪਹਿਲਾਂ ਵੀ ਕੋਈ ਲੜਾਈ ਝਗੜਾ ਸੀਗਾ?
ਕੋਈ ਲੜਾਈ ਝਗੜਾ ਨਹੀਂ ਸਾਡਾ ਪਹਿਲਾਂ ਜੀ, ਕਿਸੇ ਤਰ੍ਹਾਂ ਦਾ ਵੀ ਕੋਈ ਨਾ ਜੀ, ਨਾ ਜੀ, ਨਾ, ਕੋਈ ਨਹੀਂ ਜੀ।
ਕੋਈ ਕਿਸੇ ਤਰ੍ਹਾਂ ਦਾ ਵਾਦ ਵਿਵਾਦ?
ਅੱਛਾ
ਬਸ ਦੋ ਮਰਲੇ ਜ਼ਮੀਨ ਪਿੱਛੇ?
ਹਾਂਜੀ ਹਾਂਜੀ ਹਾਂਜੀ।
ਅੱਛਾ, ਦੋ ਮਰਲੇ ਜ਼ਮੀਨ ਦਾ ਰੌਲਾ ਚੱਲਦਾ ਸੀ।
ਹਾਂ, ਦੋ ਮਰਲੇ ਜ਼ਮੀਨ ਦੇ ਪਿੱਛੇ ਸਾਡਾ ਜਵਾਨ ਵਰਗਾ ਸ਼ੇਰ ਮਾਰਤਾ ਉਹਨਾਂ।
ਇਹ ਕੋਈ ਅ, ਮਸਲਾ ਚੱਲਦਾ ਵੀ ਸੀ ਥਾਣੇ ਦਰਬਾਰੇ ਕਿਤੇ?
ਕੋਈ ਮਸਲੇ ਕਿਤੇ ਨਹੀਂ ਚੱਲਦੇ ਸੀ, ਕੋਈ ਕਿਸੇ ਤਰ੍ਹਾਂ ਦਾ ਕੋਈ ਗੱਲਬਾਤ ਨਹੀਂ ਸੀ।
ਕੋਈ ਪੰਚਾਇਤ ਪਹਿਲਾਂ ਜੁੜੀ ਹੋਵੇ ਇਸ ਮਾਮਲੇ ਨੂੰ ਲੈ ਕੇ?
ਫਿਲਹਾਲ ਤੋਂ ਇਸ ਨੌਲੇਜ ਤੋਂ ਮੈਨੂੰ ਬਾਹਰ ਨੇ, ਜੇ ਸਰਪੰਚ ਸਾਹਿਬ ਕੋਲ ਗੱਲ ਹੋਈ ਵੀ ਤਾਂ ਮੈਂ ਕੁਝ ਕਹਿ ਨਹੀਂ ਸਕਦਾ।
ਹੂੰ। ਅੱਛਾ ਜੀ।
ਠੰਡੀ ਆਏ, ਸਾਨੂੰ ਤਾਂ ਕਿਸੇ ਪਰਿਵਾਰ ਨੂੰ ਪਤਾ ਹੀ ਨਹੀਂ ਹੈਗਾ ਸੀ।
ਅੱਛਾ ਜੀ।
ਤੇ ਉੱਥੇ ਦੇਖਭਾਲ ਕਰਨ ਆਇਆ ਏ ਤੇ ਹੁਣ ਪਤਾ ਨਹੀਂ ਕੀ ਕੀ ਸੱਟਾਂ ਕੀਤੀਆਂ, ਨਹੀਂ ਤੇ ਉੱਤੇ ਮੁੱਕੇ ਤੇ ਅਪੜੇ ਆ।
ਹਾਂ।
ਤੁਹਾਡੇ ਕੀ ਲੱਗਦੇ ਸੀ ਜਿਨ੍ਹਾਂ ਦੀ ਮੌਤ ਹੋਈ ਹੈ?
ਮੇਰਾ ਤਾਂ ਸਹੁਰਾ ਜੀ ਨੇ।
ਅੱਛਾ, ਤੁਹਾਡੇ ਸਹੁਰਾ।
ਹਾਂ, ਅਸੀਂ ਤਾਂ ਸਾਰੇ ਪਿੱਛੇ ਪਰਿਵਾਰ ਆਏ ਆ।
ਇਹ ਕੌਣ ਲੋਕ ਸੀ ਜਿਨ੍ਹਾਂ ਨਾਲ ਲੜਾਈ ਹੋਈ ਹੈ?
ਉਹ ਹੁਣ ਸ਼ਰੀਕਾ ਹੁਣੀ ਨੂੰ ਹੀ ਪਤਾ ਹੋਵੇ ਤਾਂ ਕੀ ਇੰਦ ਲੱਗਣੇ ਆ, ਅਸੀਂ ਤਾਂ ਨੂੰਹ ਆ ਗਈਆਂ ਆ।
ਅੱਛਾ, ਇਹ ਕਿੰਨੇ ਕੁ ਵਜੇ ਦੀ ਘਟਨਾ ਹੈ?
ਹਾਂ, ਦਸ ਕੁ ਦਾ ਟਾਈਮ ਕਿ ਸਾਢੇ ਨੌ ਦੇ ਹਨ, ਤਾਂ ਚਿਰ ਕੋ ਨਹੀਂ ਪਤਾ ਰਹਿ ਗਿਆ।
ਪਤਾ ਸੀ ਤੁਹਾਨੂੰ ਇਹ ਕਿੰਨੇ ਜਣੇ ਆਏ ਆ?
ਹੈਂ, ਇਹ ਸਹੁਰਾ ਜੀ ਤੇ ਕੱਲਾ ਆਇਆ ਹੈ।
ਇਹ ਪਹਿਲਾਂ ਵੀ ਕਦੇ ਕੋਈ ਲੜਾਈ ਝਗੜਾ ਹੋਇਆ ਜਾਂ ਪਹਿਲਾਂ ਵੀ?
ਨਾ, ਪਹਿਲਾਂ ਕੋਈ ਨਹੀਂ, ਨਹੀਂ ਪਹਿਲਾਂ ਕੋਈ ਨਹੀਂ।
ਉਧਰ ਦੂਜੇ ਪਾਸੇ ਤਾਂ ਡਾਕਟਰਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਬ੍ਰੌਟ ਡੈੱਡ ਯਾਨੀ ਕਿ ਮ੍ਰਿਤਕ ਲਿਆਂਦਾ ਗਿਆ ਸੀ।
ये पेशेंट सर चकढानी है, वहाँ से आए हैं और अ, हमने जब ये आया है, ये पेशेंट ब्रॉट डेड था, इसकी कोई रिकॉर्डिंग नहीं थी, ना पल्स, बी पी कुछ नहीं था। तो हमने इसकी पेशेंट की ई सी जी करवाई तो which was again flat. और दूसरी बात, इनका जो मेन प्रॉब्लम हुआ है वो हेड इंजरी का हुआ है। हेड में एक, you can say this in this area, parietal area, वहाँ पे एक बहुत लेसरेशन है, मैंने एक वूंड है, इंजरी है, जो कि अराउंड छः सेंटीमीटर के करीब लेंथ है और अ, एक सेंटीमीटर के करीब डेप्थ है और वहाँ पे ही मेन इंजरी हुई है, जिसकी वजह से पेशेंट इंटरनली ब्लीडिंग होने की वजह से in the head patient has got expired.
अभी फर्दर क्या आप कर रहे हैं आगे?
Sir, हमने इमीडिएटली पुलिस इन्फॉर्मेशन भेज दिया इसके लिए और police has come because in patient का पोस्टमार्टम तो होगा।
ਥਾਣਾ ਸਦਰ ਜਲਾਲਾਬਾਦ ਦੇ ਐਸਐਚਓ ਬਲਬੀਰ ਸਿੰਘ ਵੀ ਮੌਕੇ ਤੇ ਪਹੁੰਚੇ ਤੇ ਉਹਨਾਂ ਦਾ ਕਹਿਣਾ ਹੈ ਕਿ ਉਹ ਹਸਪਤਾਲ ਪਹੁੰਚੇ ਨੇ ਤੇ ਉਹਨਾਂ ਦੇ ਵੱਲੋਂ ਮਾਮਲੇ ਦੀ ਪੜਤਾਲ ਕੀਤੀ ਜਾ ਰਹੀ ਹੈ।
ਤੇ ਕਸ਼ਮੀਰ ਸਿੰਘ ਹੈ ਕੋਈ ਸਾਬਕਾ ਸਰਪੰਚ ਸਨ of Sohan Singh, ਵਾਸੀ ਢਾਣੀ ਫੂਲਾ ਸਿੰਘ, ਇਹਨਾਂ ਦੀ ਜਿਹੜੀ ਕੋਈ ਮਰਡਰ ਹੋ ਗਈ ਹੈ, ਜਿਹੜੀ ਡੈੱਡ ਬੋਡੀ ਹਸਪੀਟਲ 'ਚ ਪਈ ਹੈ। ਅਜੇ ਮੈਂ ਹਸਪੀਟਲ 'ਚ ਪਹੁੰਚਿਆ ਹੀ ਹਾਂ, ਅੱਗੇ ਇਨਵੈਸਟੀਗੇਸ਼ਨ ਜਾਰੀ ਹੈ, ਅਸੀਂ ਸਟੇਟਮੈਂਟ ਲਾਂਗੇ, ਉਸ ਤੋਂ ਬਾਅਦ ਫਰਦਰ ਤੁਹਾਨੂੰ ਦੱਸਾਂਗੇ।
ਸਰ, ਸ਼ੁਰੂਆਤੀ ਕੀ ਪਤਾ ਲੱਗਿਆ ਮਰਡਰ ਕਿਸ ਤਰੀਕੇ ਹੋਇਆ?
ਅਜੇ ਫਿਲਹਾਲ ਜੀ ਮੈਂ ਇੱਥੇ ਪਹੁੰਚਿਆ ਹਸਪੀਟਲ ਦੇ ਵਿੱਚ, ਇਸ ਤੋਂ ਬਾਅਦ ਜੋ ਵੀ ਕੁਛ ਹੋਇਆ ਅਸੀਂ ਤੁਹਾਨੂੰ ਬੁਲਾ ਕੇ ਜ਼ਰੂਰ ਦੱਸਾਂਗੇ।
ਠੀਕ, thank you, thanks.
ਹੁਣ ਦੇਖਣਾ ਹੋਵੇਗਾ ਕਿ ਪੁਲਿਸ ਇਸ ਮਾਮਲੇ ਦੇ ਵਿੱਚ ਕੀ ਕੁਝ ਕਾਰਵਾਈ ਕਰਦੀ ਹੈ ਤੇ ਕਦੋਂ ਤੱਕ ਪਰਿਵਾਰ ਨੂੰ ਇਨਸਾਫ ਦਿਵਾਉਂਦੀ ਹੈ। Jagbani ਟੀਵੀ ਦੇ ਲਈ ਜਲਾਲਾਬਾਦ ਤੋਂ ਆਦਰਸ਼ ਜੋਸ਼ਨ ਦੀ ਰਿਪੋਰਟ।